ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਕੇਕ। ਇਹਨੂੰ ਘਰ ਵਿੱਚ ਹੀ ਤਿਆਰ ਕਰਾਂਗੇ, ਕੱਪ ਕੇਕ ਤੇ ਫਰੂਟ ਕੇਕ ਨੂੰ। ਇਹਦੇ ਲਈ ਮੈਂ ਜਿਹੜਾ ਘਰ ਵਿੱਚ ਹੀ ਸਮਾਨ ਸੀ, ਉਹਦੇ ਨਾਲ ਬਣਾਇਆ ਏ। ਸਭ ਤੋਂ ਪਹਿਲਾਂ ਆਪਾਂ ਇੱਕ ਕੱਪ ਆ ਜਿਹੜਾ ਆਟਾ ਲਿਆ ਏ ਤੇ ਉਹਨੂੰ ਚੰਗੀ ਤਰ੍ਹਾਂ ਛਾਣ ਲਿਆ। ਹੁਣ ਇਸ ਵਿੱਚ 1/4 ਕੱਪ ਆਪਾਂ ਜਿਹੜਾ ਰਿਫਾਈਨਡ ਆਇਲ ਲਿਆ। ਤੁਸੀਂ ਇੱਥੇ ਦੇਸੀ ਘਿਓ ਜਾਂ ਫਿਰ ਬਟਰ ਨੂੰ ਵੀ ਮੈਲਟ ਕਰਕੇ ਲੈ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ 1 ਟੇਬਲ ਸਪੂਨ ਆ ਜਿਹੜਾ ਮਿੱਠਾ ਸੋਡਾ ਐਡ ਕੀਤਾ ਤੇ ਹਾਫ ਟੇਬਲ ਸਪੂਨ ਆ ਜਿਹੜਾ ਉਹ ਬੇਕਿੰਗ ਪਾਊਡਰ ਪਾਇਆ ਏ ਤੇ ਇਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਨੂੰ ਮਿਕਸ ਕਰ ਲਵਾਂਗੇ। ਤੇ ਇਸ ਦੇ ਵਿੱਚ ਮੈਂ ਜਿਹੜੀ ਆ ਪੀਸੀ ਹੋਈ ਚੀਨੀ ਹੀ ਪਾਈ ਸੀ, ਤੁਸੀਂ ਇੱਥੇ ਖੰਡ ਬੂਰਾ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਜਿਹੜੀਆਂ ਕੁਝ ਬੂੰਦਾਂ ਨੇ, ਉਹ ਵਨੀਲਾ ਐਸੈਂਸ ਦੀਆਂ ਪਾਵਾਂਗੇ। ਇੱਥੇ ਤੁਸੀਂ ਚਾਕਲੇਟ ਫਲੇਵਰ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦਾ ਜਿਹੜਾ ਮੈਜਰਮੈਂਟ ਆ, ਉਹ ਤੁਸੀਂ ਕੱਪਸ ਦੇ ਨਾਲ ਜਾਂ ਕਿਸੇ ਵੀ ਟੇਬਲ ਸਪੂਨ ਦੇ ਨਾਲ ਕਰ ਸਕਦੇ ਹੋ। ਹੁਣ ਆਪਾਂ ਕੀ ਆ ਜਿਹੜਾ ਇੱਕ ਕੱਪ ਆ, ਉਹਦੇ ਵਿੱਚ ਗੁਨਗੁਨਾ ਦੁੱਧ ਐਡ ਕਰਾਂਗੇ। ਤੁਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਿਓ ਤਾਂ ਕਿ ਜਿਹੜਾ ਬੈਟਰ ਆ, ਉਹ ਜ਼ਿਆਦਾ ਪਤਲਾ ਨਾ ਹੋ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੈਟਰ ਆ, ਉਹ ਥੋੜ੍ਹਾ ਜਿਹਾ ਥਿੱਕ ਆ ਤੇ ਇੱਥੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਜਿਹੜਾ 1 ਤੋਂ 2 ਚਮਚ ਆ, ਉਹ ਦੁੱਧ ਹੋਰ ਪਵੇਗਾ। ਇਹਦੇ ਵਿੱਚ ਆਪਾਂ 2-3 ਟੇਬਲ ਸਪੂਨ ਆ ਜਿਹੜਾ ਦੁੱਧ ਐਡ ਕੀਤਾ ਤੇ ਹੁਣ ਆਪਾਂ ਜਿਹੜਾ ਹਰਸ਼ੀਜ਼ ਦਾ ਸਿਰਪ ਆ ਚਾਕਲੇਟ ਫਲੇਵਰ ਵਾਲਾ, ਉਹ ਐਡ ਕੀਤਾ, ਇਹਨੂੰ ਥੋੜ੍ਹਾ ਜਿਹਾ ਕਲਰ ਦੇਣ ਲਈ ਤੇ ਥੋੜ੍ਹਾ ਜਿਹਾ ਫਲੇਵਰ ਦੇਣ ਲਈ। ਵੈਸੇ ਵਨੀਲਾ ਐਸੈਂਸ ਪਾਇਆ, ਉਹਦੇ ਨਾਲ ਫਲੇਵਰ ਇਹਦਾ ਜਿਹੜਾ ਉਹ ਬਹੁਤ ਵਧੀਆ ਆ ਜਾਵੇਗਾ। ਹੁਣ ਆਪਾਂ ਇਸ ਦੇ ਵਿੱਚ ਟੂਟੀ ਫਰੂਟੀ ਐਡ ਕਰੀਆਂ ਨੇ। ਤੁਸੀਂ ਇਸ ਨੂੰ ਥੋੜ੍ਹਾ ਜਿਹਾ ਡਸਟ ਕਰਕੇ ਵੀ, ਮਤਲਬ ਆਟੇ ਵਿੱਚ ਜਾਂ ਕਿ ਮੈਦੇ ਵਿੱਚ ਡਸਟ ਕਰਕੇ ਵੀ ਪਾ ਸਕਦੇ ਹੋ। ਇਹਦੇ ਨਾਲ ਇਹ ਇੱਕ ਦੂਸਰੇ ਦੇ ਨਾਲ ਜੁੜਦੀਆਂ ਨਹੀਂ, ਕੱਲੀਆਂ ਕੱਲੀਆਂ ਪੂਰੇ ਕੇਕ ਦੇ ਵਿੱਚ ਨੇ ਜਿਹੜੀਆਂ ਉਹ ਇਕੁਅਲੀ ਹੁੰਦੀਆਂ ਨੇ। ਤੇ ਹੁਣ ਆਪਾਂ ਜਿਹੜੇ ਕੌਫੀ ਕੱਪ ਹੁੰਦੇ ਨੇ ਨਾ ਡਿਸਪੋਜ਼ਲ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਗਰੀਸ ਕਰਾਂਗੇ ਆਇਲ ਲਗਾ ਕੇ ਤੇ ਇਹਨਾਂ ਨੂੰ ਹਾਫ ਤੱਕ ਆ ਜਿਹੜਾ ਫਿਲ ਕਰਾਂਗੇ ਬੈਟਰ ਦੇ ਨਾਲ। ਇਹਨੂੰ ਆਪਾਂ ਘਰ ਵਿੱਚ ਹੀ ਕੜਾਹੀ ਦੇ ਵਿੱਚ ਬਣਾਵਾਂਗੇ। ਹਰ ਇੱਕ ਦੇ ਘਰ ਵਿੱਚ ਆ ਜਿਹੜਾ ਮਤਲਬ ਮਾਈਕ੍ਰੋਵੇਵ ਆ, ਉਹ ਅਵੇਲੇਬਲ ਨਹੀਂ ਹੁੰਦਾ ਤੇ ਇਸ ਨੂੰ ਆਪਾਂ ਘਰ ਵਿੱਚ ਕੜਾਹੀ ਵਿੱਚ ਜਾਂ ਫਿਰ ਕੁੱਕਰ ਦੇ ਵਿੱਚ ਇੱਕ ਕੌਲੀ ਰੱਖ ਕੇ ਤੇ ਉਹਨੂੰ 10 ਮਿੰਟ ਪ੍ਰੀ ਹੀਟ ਕਰਕੇ ਉਹਦੇ ਉੱਤੇ ਕੋਈ ਵੀ ਪਲੇਟ ਰੱਖ ਕੇ ਤੁਸੀਂ ਇਹਨਾਂ ਨੂੰ, ਜਿਹੜੇ ਕੱਪਸ ਨੇ, ਇਹਨਾਂ ਨੂੰ ਇਕੁਅਲੀ ਰੱਖ ਸਕਦੇ ਹੋ। ਤੇ ਇਸ ਨੂੰ ਕਿਸੇ ਡੂੰਘੇ ਜਿਹੇ ਭਾਂਡੇ ਦੇ ਨਾਲ ਜਾਂ ਬਰਤਨ ਦੇ ਨਾਲ ਉੱਪਰੋਂ ਕਵਰ ਕਰਾਂਗੇ, ਜਿਸ ਦੇ ਨਾਲ ਕੀ ਆ ਜਿਹੜੀ ਇਹਦੀ ਹਵਾ ਉਹ ਬਿਲਕੁਲ ਵੀ ਬਾਹਰ ਨਾ ਜਾਵੇ ਤੇ ਇਹ ਵਿੱਚ ਈਵਨਲੀ ਬਣ ਜਾਵੇ। ਇਹ 20 ਤੋਂ 25 ਮਿੰਟ ਦੇ ਵਿੱਚ ਬਹੁਤ ਵਧੀਆ ਤਿਆਰ ਹੋ ਜਾਂਦੇ ਨੇ। ਇਹਨੂੰ ਆਪਾਂ ਹਾਫ ਵਿੱਚ ਦੇਖੋ ਕੱਢ ਕੇ ਦੇਖਿਆ ਮੈਂ ਇਹਨੂੰ 15 ਮਿੰਟ ਬਾਅਦ ਹੀ, ਇਹ ਕਾਫੀ ਹੱਦ ਤੱਕ ਆ ਜਿਹੜੇ ਫਲਫੀ ਹੋ ਗਏ ਨੇ। ਤੁਸੀਂ ਨਾਲ ਹੀ ਦੇਖ ਸਕਦੇ ਹੋ ਕਿ ਮੈਂ ਦੂਜੀ ਸਾਈਡ ਤੇ ਆ ਜਿਹੜਾ ਫਰੂਟ ਕੇਕ ਤਿਆਰ ਕੀਤਾ। ਇਹਦਾ ਬੈਟਰ ਆ ਜਿਹੜਾ ਚਾਕਲੇਟੀ ਸੀ, ਉਹ ਮੈਂ ਅਲੱਗ ਤੋਂ ਤਿਆਰ ਕਰਿਆ ਸੀ। ਇਸ ਦੀ ਵੀਡੀਓ ਵੀ ਕਿਸੇ ਦਿਨ ਮੈਂ ਡਿਟੇਲ ਵਿੱਚ ਪੂਰੀ ਪਾਵਾਂਗੀ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਬਣ ਕੇ ਵਧੀਆ ਤਿਆਰ ਹੋਇਆ। ਹੁਣ ਆਪਾਂ ਕੱਪ ਕੇਕ ਨੇ ਜਿਹੜੇ 30 ਮਿੰਟ ਬਾਅਦ ਕੱਢ ਲਏ ਨੇ ਤੇ ਇਹਨੂੰ ਹਲਕਾ ਜਿਹਾ ਕਿਸੇ ਵੀ ਨਾਈਫ ਦੀ ਹੈਲਪ ਦੇ ਨਾਲ ਆਪਾਂ ਸਾਈਡਾਂ ਤੋਂ ਜਦੋਂ ਫੇਰਾਂਗੇ ਨਾ, ਤਾਂ ਉਹ ਮਤਲਬ ਇਹ ਆਸਾਨੀ ਨਾਲ ਨਿਕਲ ਆਉਂਦੇ ਨੇ। ਵੈਸੇ ਤੁਸੀਂ ਨਾ ਵੀ ਚਾਹੋ ਤਾਂ ਠੰਡਾ ਹੋਣ 'ਤੇ ਇਹਨਾਂ ਨੂੰ ਕੱਢ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੇਰਾ ਕੇਕ ਆ, ਉਹ ਵੀ ਬਣ ਕੇ ਤਿਆਰ ਹੋ ਗਿਆ ਹੈ ਤੇ ਇਹ ਫਰੂਟ ਕੇਕ ਨੂੰ ਮੈਂ ਡੀਮੋਲਡ ਕਰਿਆ, ਆਸਾਨੀ ਨਾਲ ਡੀਮੋਲਡ ਹੋ ਗਿਆ ਹੈ ਤੇ ਕੱਪ ਕੇਕ ਨੇ ਜਿਹੜੇ ਆਪਾਂ ਘਰ ਵਿੱਚ ਹੀ ਬਣ ਕੇ ਬਹੁਤ ਚੰਗੇ ਫਲੇਵਰ ਦੇ ਨਾਲ ਤਿਆਰ ਹੋ ਗਏ ਨੇ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਵਾਂਗੀ। ਤੁਸੀਂ ਦੇਖੋ ਕਿ ਜਿਹੜਾ ਫਰੂਟ ਕੇਕ ਨੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ